ਮੇਰਾ ਆਪਣਾ ਬਾਗ ਹੈ।
ਆਹਾ, ਸੇਬਾਂ ਦੇ ਨੇ ਇਹ?
ਸੇਬਾਂ ਦੇ ਆ, ਸੇਬ ਹੈ।
ਕਿੰਨੇ ਏਰੀਏ 'ਚ ਇਹ?
ਇਹ ਲਗਭਗ 2 ਕਿੱਲੇ ਚ ਆ ਹੋ ਗਏ ਛੋਟੇ ਛੋਟੇ ਸੇਬ ਹਲੇ।
ਹਜੇ ਛੋਟੇ ਨੇ, ਇਹ ਕਿੰਨੇ ਟਾਈਮ 'ਚ ਪੱਕ ਜਾਣਗੇ?
ਤਿਆਰ ਨਹੀਂ ਹੋਏ। ਬਸ ਇਹਨਾਂ ਨੂੰ ਮਹੀਨਾ ਦੋ ਲੱਗਣਗੇ। ਆਹ ਅਖਰੋਟ ਦੋ ਦੋ ਲੱਗੇ ਹੁੰਦੇ ਇਹ।
ਅੱਛਾ।
ਕੋਈ ਤਿੰਨ ਤਿੰਨ, ਕੋਈ ਦੋ ਦੋ, ਕੋਈ ਇੱਕ ਇੱਕ।
ਇਹ ਨੇ ਅਖਰੋਟ ਹਾਂ।
ਪੱਕ ਜਾਂਦੇ ਆ ਜਦੋਂ। ਪੱਕ ਕੇ ਤੇ ਫਿਰ ਆ ਉੱਤੋਂ ਦੀ ਲਾਹ ਕੇ ਤੇ ਫਿਰ ਖਾਣੇ ਪੈਂਦੀ ਹੈ।
कैसे हो भाईजान?
ठीक हूँ।
और वालेकुम सलाम। पहले चाय पी लो। किसी चीज का दिक्कत मत है।
ਨਹੀਂ ਨਹੀਂ, ਦਿੱਕਤ ਨਹੀਂ ਆਈ।
हम यहाँ बैठे हैं।
ਇਹ ਮੱਝਾਂ ਵਾਲਾ, ਇਹ 'ਚ ਮੱਝਾਂ ਹੈ ਨਹੀਂ ਹੁਣ?
ਦਿਖਾਈਏ ਅੰਦਰੋਂ, ਅੰਦਰੋਂ ਦਿਖਾਈਏ।
ਬਾਈ ਕਸ਼ਮੀਰ 'ਚ ਪਹੁੰਚੇ ਹੋਏ ਸੀ ਆਪਾਂ ਆਹ ਪਿੰਡ ਦੇ ਵਿੱਚ। ਇਹ ਪਿੰਡ ਦਾ ਨਾਂ ਹੈਗਾ ਬਾਈ ਕੁੱਟਾ ਮਾਰਗ ਆ ਇਹ ਪਿੰਡ ਦਾ ਨਾਂ। ਆਪਾਂ ਇੱਥੇ ਪਹੁੰਚੇ ਹੋਏ ਸੀਗੇ ਤੇ ਆਹ ਦੇਖੋ, ਇਹਨਾਂ ਦੇ ਘਰ ਸਾਰੇ ਲੱਕੜ ਦੇ ਬਣੇ ਹੁੰਦੇ ਆ, ਕਿਉਂਕਿ ਇੱਥੇ ਬਰਫ਼ ਪੈਂਦੀ ਆ ਤਾਂ ਕਰਕੇ ਉਹ ਆ। ਇਹ ਆਹ ਸੇਬਾਂ ਦੇ ਬਾਗ ਨੇ ਬਾਈ?
ਸੇਬਾਂ ਦੇ ਬਾਗ, ਅਖਰੋਟਾਂ ਦੇ।
ਅਖਰੋਟ ਵੀ ਲੱਗਦੇ ਆ?
ਹਾਂ, ਉਹ ਹੋ ਗਏ ਅਖਰੋਟ।
ਅਖਰੋਟ ਦਾ ਦਰਖਤ ਹੈ ਸਾਹਮਣੇ ਉਹ, ਤੇ ਸੇਬਾਂ ਦੇ ਨੇ। ਤੇ ਇੱਧਰ ਆ ਪਹਾੜੀ ਏਰੀਆ, ਇੱਧਰ ਇਹ ਮੱਝਾਂ ਮੁੱਝਾਂ ਚਾਰ ਕੇ ਲਿਆਉਂਦੇ ਆਪਦੀਆਂ ਜਾ ਕੇ ਗਾਹਾਂ। ਹਾਂ ਹਾਂ। कैसे हो?
कैसे हो भाईजान?
ठीक हूँ।
और वालेकुम सलाम।
ठीक ठीक हो आप?
अल्लाह का शुक्र।
आपकी दुकान है ये?
हाँ, पहले चाय पी लो।
नहीं।
क्यों?
अभी हम इधर जाके आते हैं।
किसी चीज का दिक्कत मत है।
नहीं नहीं, दिक्कत नहीं आई।
हम यहाँ बैठे हैं।
सही बात है।
कोई बात नहीं।
ये आपकी दुकान है?
हाँ जी, हाँ जी सर।
इसमें क्या है आपकी दुकान में?
बस किराना है।
ਕਰਿਆਨਾ।
हाँ।
ਇਹ ਆ ਬਈ ਇਹਨਾਂ ਦੀ ਦੁਕਾਨ ਤੇ ਬੰਦੇ ਬਾਈ ਬਾਹਲੇ ਵਧੀਆ ਨੇ ਇਹ।
हाँ।
आप कब से हो यहाँ पे?
हम तो बचपन से ही यहाँ पर।
बचपन से यहीं पे हो?
हाँ।
आपका गांव है ये?
ये हमारा गांव है। पहले वो ठीक है।
कैसे हो भाई? बढ़िया।
और बढ़िया है।
हाँ हाँ।
चाय पी लो।
नहीं, चाय अभी हम वापसी में देखेंगे।
कहाँ जाएगा?
वो फिर उसके घर, फरीद है वो।
अच्छा, फरीद के घर।
हाँ, उसके घर पे। मजा आया? मजा बढ़िया, एक नंबर। ਠੀਕ ਹੈ। ਇਹ ਨੇ ਬਈ ਕਸ਼ਮੀਰ ਦੇ ਲੋਕ। ਤੇ ਜਿਵੇਂ ਤੁਸੀਂ ਆਹ ਪਹਾੜੀ ਦੇਖੀ ਜਾਂਦੇ ਹੋ, ਇੱਧਰ ਇਹ ਆਪਦੀਆਂ ਮੱਝਾਂ ਗਾਵਾਂ ਇਹ ਚਾਰਦੇ ਨੇ। ਤੇ ਆਹ ਦਰਖਤ ਹੈਗਾ ਅਖਰੋਟ ਦਾ, ਇੱਥੇ ਅਖਰੋਟ ਲੱਗਦੇ ਆ। ਤੇ ਆਪਾਂ ਹੁਣ ਜਾਣਾ ਗਾ ਉਹ ਬਾਈ ਫਰੀਦ ਦੇ ਘਰੇ। ਉਹ ਸਾਹਮਣੇ ਵੀ ਆਹ ਵੀ ਦਰਖਤ ਅਖਰੋਟ ਦਾ ਗਾ।
ਇਹ ਫਰੀਦ ਦਾ ਘਰ।
ਇਹ ਆ ਬਾਈ ਫਰੀਦ ਦਾ ਘਰ ਹੈ। ਫਰੀਦ, ਆਹ ਸੋਲਰ ਸਿਸਟਮ ਲਾਇਆ ਹੋਇਆ?
ਹਾਂ ਹਾਂ ਹਾਂ, ਇਹ ਸੋਲਰ ਸਿਸਟਮ।
ਊਂ ਲਾਈਟ ਆਉਂਦੀ ਨਹੀਂ ਇੱਥੇ?
ਲਾਈਟ ਵੀ ਹੁੰਦੀ ਹੈ।
ਲਾਈਟ ਵੀ ਹੁੰਦੀ ਆ, ਇਹ ਵੀ ਆ। ਠੀਕ ਆ, ਤਾਂ ਤੋਂ ਐ ਤਿੱਖੇ ਜਿਹੇ ਕਿਉਂ ਬਣਾਏ ਨੇ?
ਇਹ ਬਣਾ ਕੇ ਬਰਫ਼ ਦੂਰ ਜਾਂਦੀ ਹੈ।
ਅੱਛਾ, ਬਰਫ਼ ਦੂਰ ਜਾਂਦੀ ਆ। ਕਿੰਨੀ ਕੁ ਬਰਫ਼ ਪੈ ਜਾਂਦੀ ਇੱਥੇ?
ਫੁੱਟ 2 ਫੁੱਟ।
2 ਫੁੱਟ ਹੈ ਦਿਨ ਚ?
ਦਿਨ ਚ, ਹਾਂਜੀ, ਦਿਨ ਵੀ ਰਾਤੀ ਵੀ।
ਠੀਕ ਆ। ਉਹ ਬਾੜੀ ਕਾਹਦੀ ਲਾਈ ਹੋਈ ਆ?
ਸਬਜ਼ੀ ਹੈ।
ਸਬਜ਼ੀ।
ਦੇਖ ਲੈ ਜਾ ਕੇ ਅੱਗੇ।
कैसे हो? ਆਹ ਦੇਖੋ ਬਈ, ਇਹਨਾਂ ਦੀ ਇਹ ਸਬਜ਼ੀ ਲੱਗੀ ਹੋਈ ਆ। ਆਹ ਸਾਗ ਆਲੂ ਤੇ ਗੋਭੀ ਇਹੋ ਜਿਹਾ ਕੁਛ ਇਹ ਲਾਉਂਦੇ ਆ। ਆ ਇਹਨਾਂ ਦੀ ਮੱਕੀ ਲਾਈ ਹੋਈ ਆ ਇਹਨਾਂ ਦੀ, ਤੇ ਮੱਕੀ ਦੀ ਖੇਤੀ ਕਰਦੇ ਆ। ਉਹ ਜਿਵੇਂ ਉਹ ਦਰਖਤ ਦੇਖੇ ਜਾਂਦੇ, ਉਹ ਅਖਰੋਟ ਦੇ ਨੇ ਉਹ ਦਰਖਤ ਸਾਰੇ, ਅਖਰੋਟ ਤੇ ਸੇਬ, ਤੇ ਆ ਮੱਕੀ ਹੋ ਗਈ ਤੇ ਆ ਸਬਜ਼ੀ, ਇਹਦੀ ਖੇਤੀ ਹੁੰਦੀ ਆ। ਬਈ ਆਹ ਦੇਖੋ ਇਹਨਾਂ ਦੇ ਟਰੈਕਟਰ ਵੀ ਇੱਧਰ ਅਰਜਨ। ਇਹ ਤੋਂ ਕੀ ਕੰਮ ਲੈਂਦੇ ਇੱਥੇ ਪਹਾੜਾਂ 'ਚ ਟਰੈਕਟਰ ਤੋਂ?
ਪੱਥਰ ਪੁੱਥਰ ਰੇਤਾ ਰੂਤਾ ਲੈਂਦੇ ਆ।
ਇਹਦੇ ਨਾਲ ਢੋਨੇ ਇੱਥੇ?
ਹਾਂ, ਇਹਦੇ ਨਾਲ ਇੱਧਰ ਅਰਜੁਨ ਚੱਲਦੇ ਆ, ਬਾਕੀ ਟਰੈਕਟਰ ਚੱਲਦੇ ਨੇ।
ਠੀਕ ਹੈ। ਹੋਰ ਕਿਹੜਾ ਚੱਲਦਾ ਟਰੈਕਟਰ ਇੱਥੇ ਵੱਧ?
ਵੱਧ ਨਿਊ ਹਾਈਲੈਂਡ ਚੱਲਦਾ ਹੈ।
ਨਿਊ ਹਾਈਲੈਂਡ।
ਹਾਂ, ਤੇ ਜ਼ਿਆਦਾ ਅਰਜੁਨ ਹੀ ਚੱਲਦੇ ਨੇ।
ਠੀਕ ਹੈ, ਅਰਜਨ ਚੱਲਦੇ।
ਇੱਧਰ ਚੜਾਈ ਹੁੰਦੀ ਹੈ ਉਹਦਾ ਕਰਕੇ।
ਤੇ ਆਪਾਂ ਘਰ ਦਿਖਾਈਏ ਅੰਦਰੋਂ ਮਾੜਾ ਜਿਹਾ।
ਹਾਂ ਹਾਂ, ਬਿਲਕੁਲ।
ਲੈ ਬਈ ਤੁਹਾਨੂੰ ਘਰ ਦਿਖਾਉਂਦੇ ਆ ਕਸ਼ਮੀਰੀਆਂ ਦੇ ਵੀ ਕਿਹੋ ਜਿਹੇ ਨੇ। ਬੰਦੇ ਬਾਹਲੇ ਵਧੀਆ ਨੇ ਬਾਈ, ਇੱਜ਼ਤ ਪੂਰੀ ਕਰਦੇ ਆ ਜੇ ਕੋਈ ਇੱਧਰ ਆਉਂਦਾ ਇਹਨਾਂ ਦੇ ਘਰਾਂ 'ਚ। ਤਾਂ ਅਸੀਂ ਇਹਨਾਂ ਦੇ ਰਾਤ ਵੀ ਇੱਥੇ ਹੀ ਰਹਿੰਦੇ ਹੁੰਦੇ ਆ ਆਹੀ ਘਰਾਂ 'ਚ। ਤੇ ਹੁਣ ਤੁਹਾਨੂੰ ਘਰ ਦਿਖਾਉਂਦੇ ਇਹਨਾਂ ਦਾ। ਤੇ ਆ ਬਾਈ ਦਾ ਇਹ ਫਰੀਦ ਦਾ
ਆਹ ਕਮਰਾ ਹੈ।
ਕਮਰਾ।
ਹਾਂ, ਆਹ ਕਮਰੇ ਹੈ।
ਆਹ ਦੇਖੋ, ਇਹ ਇਹਨਾਂ ਦੇ ਬੈੱਡ ਬੁੱਡ ਨਹੀਂ ਹੈਗੇ, ਥੱਲੀ ਥੱਲੀ ਪਏ ਨੇ ਫਰੀਦ ਬਾਈ।
ਹਾਂ, ਆਪਾਂ ਬੈੱਡ ਬੁੱਡ ਰੱਖਦੇ ਨੇ, ਨਮਾਜ਼ ਨਮੂਜ਼ ਪੜ੍ਹਦੇ ਆ।
ਹਾਂ,
ਨਮਾਜ਼ ਦਾ ਕਰਕੇ ਆਪਾਂ ਥੱਲੇ ਦਾ ਸਿਸਟਮ ਰੱਖਦੇ ਆ।
ਇਹ ਬੈੱਡ ਨਹੀਂ ਰੱਖਦੇ।
ਹਾਂ, ਆਹ ਉਤਲਾ ਆਪਣੇ ਹੋ।
ਆਹ ਡਿਜ਼ਾਈਨ ਸੋਹਣਾ ਬਣਾਇਆ ਨਾ, ਤਾਂ ਲਾਈਟਿੰਗ ਚੱਲਦੀ ਹੋਊ।
ਹਾਂ, ਬਿਲਕੁਲ ਬਿਲਕੁਲ। ਆ ਹੋ ਗਿਆ।
ਲੈ ਵੀ ਐ ਥੱਲੇ ਪੈਂਦੇ ਆ ਬਾਈ ਇਹ, ਕੋਈ ਉਹ ਨਹੀਂ।
ਬਿਲਕੁਲ ਬਿਲਕੁਲ। ਆ ਹੋ ਗਿਆ ਬਾਥਰੂਮ ਵਗੈਰਾ।
ਹਾਂ, ਆਹ ਕੀ ਚੀਜ਼ ਪਈ ਆ?
ਇਹ ਉਹ ਰੱਖੀ ਹੈ ਇੱਥੇ ਕਿਹੜੀ ਆ ਕਾਂਗੜੀ ਹੈ, ਕਾਂਗੜੀ, ਇਹਨੂੰ ਕਾਂਗੜੀ ਕਹਿੰਦੇ ਆ।
ਇਹ ਤੋਂ ਕੀ ਕੰਮ ਲੈਣਾ? ਚੱਕੀ ਮਾੜੀ ਜੀ।
ਇਹ ਤੋਂ ਠੰਡ ਵਿੱਚ ਲੈਂਦੇ ਅੰਦਰ ਦੀ ਅੱਗ ਪਾ ਕੇ।
ਅੱਛਾ ਅੱਛਾ, ਅੱਗ ਪਾ ਕੇ।
ਹਾਂ ਹਾਂ ਹਾਂ,
ਇਹ ਉਹ ਆ ਜਿਹੜੀ ਇਹ ਤੋਂ ਗਰਮੀ ਲੈਂਦੇ ਹੋ ਤੁਸੀਂ।
ਗਰਮੀ ਲੈਂਦੇ ਆ, ਗਰਮੀ ਵਾਲੀ ਚੀਜ਼ ਹੈ।
ਠੀਕ ਆ, ਇਹ ਆ।
ਹਾਂ,
ਹੂੰ ਹੂੰ
ਹੱਥ ਹੁੱਥ ਸੇਕਣ ਨੂੰ ਆ ਜਾਂਦੀ ਗਰਮ।
ਹੱਥ ਸੇਕਣ ਵਾਸਤੇ। ਆ ਹੋ ਗਿਆ ਕਿਚਨ, ਇਹ ਹੋ ਗਈ ਰਸੋਈ ਕਸ਼ਮੀਰੀ।
ਇਹ ਰਸੋਈ ਆ। ਇਹ ਦਿਖਾਈ ਅੰਦਰ ਚੱਲੀ।
ਆ ਜਾ ਆ ਜਾ।
ਇਹ ਮੈਨੂੰ ਚੜ ਕੇ ਆਇਆ ਨਾ
ਇਹ ਆ ਬਈ ਰਸੋਈ ਇਹਨਾਂ ਦੀ ਹੈ।
ਇਹ ਹੋ ਗਈ ਰਸੋਈ। ਹਾਂ,
ਫੇਰ ਉਹਨੇ ਕਿਹਾ ਵੀ ਆ ਤਾਂਬੇ ਨੇ।
ਇਹ ਭਾਂਡੇ ਕਾਹਦੇ ਨੇ ਇਹ? ਇਹ ਤਾਂਬੇ ਦੇ?
ਤਾਂਬੇ ਦੇ ਭਾਂਡੇ।
ਆਹ ਵੀ ਤਾਂਬਾ ਹੈ।
ਹਾਂ ਹਾਂ, ਸਾਰਾ ਸਾਰਾ
ਇਹ ਤਾਂ ਤਾਂਬਾ ਇਹੋ ਜਿਹਾ ਕਿਹੋ ਜਿਹਾ ਤਾਂਬਾ, ਸਟੀਲ ਆ ਵਿੱਚ ਇਹਦਾ।
ਵਿੱਚ ਸਟੀਲ ਵੀ ਹੈ,
ਆਹ ਸਟੀਲ ਆ, ਉਹ ਤਾਂਬਾ, ਉਹ ਰੰਗ ਚੇਂਜ ਕੀਤਾ ਹੋਊਗਾ।
ਰੰਗ ਚੇਂਜ ਹੈ, ਕਲਾਈ ਕੀਤੀ ਹੋਈ ਹੈ।
ਇਹ ਰੰਗ ਜੀ ਹੈ।
ਕਲੀ ਕੀਤੀ ਹੋਈ ਆ, ਕਲੀ ਕਲੀ ਕਹਿ ਕਲੀ।
ਰਸੋਈ ਦੇਖੋ ਬਈ ਕਿੰਨੀ ਸੋਹਣੀ ਹੈ ਇਹਨਾਂ ਦੀ ਬਣਾਈ ਹੋਈ। ਤੇ ਇੱਥੇ ਹੀ ਬਹਿ ਕੇ ਖਾਣਾ ਖੂਣਾ ਖਾਂਦੇ ਹੋ ਬਈ ਫਿਰ?
ਹਾਂ ਹਾਂ, ਆਹੀ ਸਿਸਟਮ ਹੈ ਖਾਣਾ ਖੋਣਾ ਖਾਣ ਦਾ ਇੱਥੇ ਇਸੇ ਜਗ੍ਹਾ ਤੇ।
ਇੱਥੇ ਹੀ ਹੈ, ਇੱਥੇ ਹੈ।
ਕੋਈ ਮਹਿਮਾਨ ਆਉਂਦਾ ਸਾਰੇ ਦੱਸ
ਜੇ ਮਹਿਮਾਨ ਆਉਂਦਾ ਤਾਂ ਇੱਥੇ ਹੀ ਖਵਾਉਂਦੇ ਹੋ ਤੁਸੀਂ।
ਹਾਂਜੀ ਹਾਂਜੀ।
ਰਸੋਈ ਦੇਖੋ ਬਈ ਕਿੰਨੀ ਸੋਹਣੀ ਬਣਾਈ ਹੋਈ ਇਹਨਾਂ ਦੀ। ਤੇ ਇੱਥੇ ਇਹ ਖਾਣਾ ਦਾਣਾ ਸਾਰਾ ਕੁਛ ਖਵਾਉਂਦੇ ਆ।
ਆ ਹੋ ਗਿਆ ਉਤਲਾ।
ਉੱਪਰ ਵੀ ਚੱਲੀਏ,
ਹਾਂ, ਉੱਪਰ ਵੀ ਜਾਵਾਂਗਾ, ਉੱਪਰ ਵੀ
ਉੱਪਰ ਵੀ ਦਿਖਾਉਂਦੇ ਆ ਬਈ ਤੁਹਾਨੂੰ। ਡਬਲ ਸਟੋਰੀ ਆ ਇਹ।
ਡਬਲ ਸਟੋਰੀ। ਆ ਹੋ ਗਿਆ ਛੋਟਾ ਜਿਹਾ ਬਾਥਰੂਮ ਬੱਚਿਆਂ ਬੁੱਚਿਆਂ ਵਾਸਤੇ, ਪੜ੍ਹਨ ਵਾਸਤੇ।
ਲਓ ਇਹ ਬਾਹਰ ਠੀਕ ਹੈ।
ਆਹ ਸਿਸਟਮ ਹੋ ਗਿਆ ਇੱਥੇ ਬੈਠਣ ਵਾਸਤੇ।
ਆਹ ਸੀ ਹੈ।
ਆਹ ਉਤਲਾ ਸਿਸਟਮ ਹੋ
ਦੇਖੋ ਬਾਈ, ਬੈੱਡ ਕਿਸੇ ਕਮਰੇ 'ਚ ਨਹੀਂ ਹੋਣਾ। ਤੇ ਤੁਹਾਨੂੰ ਬਾਹਰ ਦਾ ਵਿਊ ਦਿਖਾਉਣਾ, ਦੇਖੋ।
ਆਹ ਹੋ ਗਿਆ ਆਪਣੇ ਬਾਗ।
ਆਹ ਬਾਗ ਨੇ ਹਨਾ, ਆਹ ਸੇਬਾਂ ਦੇ ਨੇ ਇਹ।
ਆ ਬਾਗ ਆ ਮੇਰਾ ਆਪਣਾ ਬਾਗ ਹੈ ਸੇਬਾਂ ਦੇ ਆਸੇ ਦੇ।
ਕਿੰਨੇ ਏਰੀਏ 'ਚ ਇਹ?
ਇਹ ਲਗਭਗ 2 ਕਿੱਲੇ ਚ ਹੈ।
2 ਕਿੱਲੇ 'ਚ ਹੈ।
ਉਹ ਉਧਰ
ਫਿਰ ਇਹ ਸੇਬ ਪੱਕਦੇ ਕਦੋਂ ਨੇ?
ਇਹਨਾਂ ਨੂੰ ਹਲੇ ਮਹੀਨਾ ਡੇਢ ਮਹੀਨਾ ਪਿਆ ਹੈ।
ਡੂਢ ਮਹੀਨਾ ਪਿਆ ਹੈ।
ਹਾਂ, ਡੇਢ ਮਹੀਨਾ ਪਿਆ, ਬਾਅਦ ਚ ਪੱਕ ਜਾਣਗੇ।
ਹੁਣ ਤਾਂ ਖਾਣ 'ਚ ਸਵਾਦ ਨਹੀਂ ਹੋਣੇ ਨਾ।
ਨਹੀਂ, ਹਲੇ ਨਹੀਂ, ਹਲੇ ਕੱਚੇ ਹੈ।
ਹੂੰ ਹੂੰ ਫਿਰ ਬਸ ਇਹ ਖੇਤੀ ਕਰਦੇ ਸੀ, ਸੇਬਾਂ ਦੀ ਹੋ ਗਈ, ਅਖਰੋਟ ਹੋ ਗਏ ਹਨਾ।
ਅਖਰੋਟ ਹੋ ਗਈ, ਮੱਕੀ ਮੁੱਕੀ ਹੋ ਗਈ, ਕੋਈ ਕੋਈ ਮੱਕੀ ਵਾਲੀ ਕਰਦਾ,
ਆਹ ਮੱਕੀ ਵੀ ਲਾਈ ਪਈ ਆ ਤੇ ਬਾਕੀ ਸਬਜ਼ੀ ਸੁਬਜੀ ਲਾਉਂਦੇ ਆ ਬਾਈ ਇਹ।
ਮੱਕੀ ਵੀ ਲਾਈ। ਹਾਂ, ਲੱਗੀ ਹੋਈ
ਤੇ ਆ ਇਹਨਾਂ ਦੇ ਦੇਖੋ ਘਰ, ਉਹ ਮੂਹਰੇ ਵੀ ਕਿਸੇ ਦਾ ਹੋਰ ਬਾਈ ਦਾ ਘਰ ਆ। ਤੇ ਆਲੇ ਦੁਆਲੇ ਪਹਾੜ ਨੇ, ਬਰਫ਼ ਇੱਥੇ ਪੈ ਜਾਂਦੀ ਆ 3-3 ਫੁੱਟ ਨਾ।
ਪੈ ਜਾਂਦੀ ਹੈ 2-3 ਫੁੱਟ
ਹੂੰ ਹੂੰ ਇਹ ਦੇਖੋ ਬਈ ਅੰਦਰੋਂ ਘਰ।
ਆ ਸਿਸਟਮ।
ਤੇ ਬਾਕੀ ਕੋਈ ਮਸਲਾ ਨਹੀਂ, ਜੇ ਕਿਸੇ ਨੇ ਆਉਣਾ ਕਹਿੰਦਾ ਮਰਜ਼ੀ ਆਓ।
ਹਾਂ ਹਾਂ, ਕੋਈ ਚੱਕਰ ਹੀ ਨਹੀਂ ਆ। ਇਧਰੋਂ ਚੱਲ ਇਹ ਬੰਦ ਰਹਿਣ ਦੇ। ਆ ਹੋ ਗਿਆ ਬਰਾਂਡਾ ਬੈਠਣ ਵਾਸਤੇ।
ਆ ਗਿਆ ਬੈਠਣ ਵਾਸਤੇ ਨਾ, ਇੱਥੇ ਬਾਹਰੇ ਜਦੋਂ ਧੁੱਪ ਧੁੱਪ ਹੁੰਦੀ ਆ ਉਦੋਂ ਬਹਿ ਜਾਂਦੇ ਆ।
ਬਾਹਰ ਬਹਿ ਜਾਂਦੇ
ਤੇ ਉਹ ਦੇਖੋ
ਆ। ਦੇਖ ਸੀਨ।
ਇੱਥੇ ਮੱਝਾਂ ਮੁੱਝਾਂ ਨਹੀਂ ਚਾਰਦੇ, ਸਰਕਾਰੀ ਆ ਗਿਆ ਨਾ ਆਹ।
ਹਾਂ, ਚਾਰ ਬਾਅਦ ਚ ਵੱਢ ਲੈਂਦੇ ਆ।
ਇਹ ਮੱਝਾਂ ਵਾਲਾ, ਇਹ 'ਚ ਮੱਝਾਂ ਹੈ ਨਹੀਂ ਹੁਣ,
ਦਿਖਾਈਏ ਅੰਦਰੋਂ, ਅੰਦਰੋਂ ਦਿਖਾਈਏ। ਇੱਧਰ ਰਹਿੰਦੀਆਂ ਮੱਝਾਂ ਮੁੱਝਾਂ, ਅੱਜ ਹੈ ਨਹੀਂ ਮੱਝਾਂ ਇੱਥੇ।
ਅੱਜ ਹੈ ਨਹੀਂ ਹੈ।
ਹਾਂ, ਇਹਦੇ ਵੀ ਨੀਰਾ ਨੂਰਾ ਸਾਈਡਾਂ ਤੇ ਪਾ ਕੇ ਖਾ ਲੈਂਦੀਆਂ ਨੇ।
ਇੱਥੇ ਰਹਿੰਦੇ ਨੇ ਇਹਨਾਂ ਦੀਆਂ ਮੱਝਾਂ ਬਾਈ।
ਹਾਂ,
ਤੇ ਆਹ ਹੈਗਾ ਸਿਓ ਹੈ ਸੈਬ।
ਆ ਹੋ ਗਏ ਸਿਓ, ਇਹ ਆ ਹੋ ਗਏ ਛੋਟੇ ਛੋਟੇ ਸਿਓ, ਹਲੇ ਤਿਆਰ ਨਹੀਂ ਹੋਏ।
ਹਜੇ ਛੋਟੇ ਨੇ ਇਹ। ਕਿੰਨੇ ਟਾਈਮ 'ਚ ਪੱਕ ਜਾਣਗੇ?
ਬਸ ਇਹਨਾਂ ਨੂੰ ਮਹੀਨਾ ਦੋ ਲੱਗਣਗੇ, ਫਿਰ ਇਹ ਪੱਕ ਜਾਣਗੇ, ਲਾਲ ਹੋ ਜਾਣਗੇ ਇਹ ਛੋਟੇ ਛੋਟੇ ਹਲੇ।
2 ਮਹੀਨੇ ਲਾਲ ਹੋ ਜਾਂਦੇ, ਛੋਟੇ ਨੇ ਨਾ। ਠੀਕ ਹੈ।
ਆ ਹੋ ਗਈ ਮੱਕੀ,
ਹੂੰ ਹੂੰ ਆਲੂ ਲਾਏ ਨੇ ਨਾਲ,
ਆ ਆਲੂ ਲਾਏ ਹੋਏ ਆ ਮੱਕੀ ਦੇ ਨਾਲ, ਆਲੂ ਵੀ ਤਿਆਰ ਹੋ ਜਾਣਗੇ।
ਆਲੂ ਦੀ ਸਬਜ਼ੀ। ਹੂੰ ਹੂੰ
ਤੇ ਆ ਹੋ ਗਏ ਜ਼ਮੀਨ ਤੇ ਟਾਵਰ, ਜੀਓ ਟਾਵਰ, ਇਹ ਜੀਓ ਦਾ ਲਾਇਆ ਹੋਇਆ, ਇਹਦਾ ਵੀ 5-8 ਹਜ਼ਾਰ ਰੁਪਏ ਤਨਖਾਹ ਚੱਲਦੀ ਹੈ।
ਜੀਓ ਦਾ ਟਾਵਰ ਲਾਇਆ ਹੋਇਆ ਇਹ। ਠੀਕ ਆ। ਉਹ ਵੱਡਾ ਸੇਬ ਹੈ ਥੋੜਾ ਜਿਹਾ।
आ राजमा हो गए, आ राजमा हो गए,
ਹਾਂ, ਆ ਰਾਜਮਾ
ਰਾਜਮਾ।
आ राजमा।
ਠੀਕ ਹੈ।
ਆ ਹੱਥ ਲਾਉਂਦੇ ਆ ਤਾਂ ਮੁਚਾਉਂਦੀ ਹੈ
ਇਹ ਕੀ ਹੈ? ਸੂਈ ਮੂਈ?
ਇਹਨੂੰ। ਸੋਈ ਮੋਈ,
ਇਹ ਐ ਹੱਥ ਲਾਵਾਂਗੇ ਉਹ ਇਕੱਠੀ,
ਸੋਈ ਮੋਈ ਇਕੱਠੀ ਹੋ ਜਾਂਦੀ, ਹੱਥ ਇਕੱਠਾ ਕਰ ਦਿੰਦੀ ਹੈ।
ਇਹ ਖੁਰਕ ਲੈਣ ਲੱਗਦੇ।
ਖੁਰਕ ਸੋਈ ਮੋਈ, ਸੋਈ ਮੋਈ ਤਰੋਈ ਤਰੋ ਆਤਰਾ ਹੈ।
ਸੂਈ ਮੂਈ ਹੈ ਇਹ। ਹਾਂ,
ਦੇਖ ਇੱਧਰ ਵਧੀਆ ਤਰੀਕੇ ਨਾਲ ਜੋ ਜੋ ਤੂੰ ਬਣਾਣਾ
ਇਹ ਸੇਬ ਸੀ।
ਸਰੀਰ ਦੇ ਘਰੇ ਕੋਈ ਟੈਨਸ਼ਨ ਨਾ ਲਿਆ ਕਰ।
ਆ ਦੇਖੋ ਬਈ ਸੇਬ। ਅਖਰੋਟ ਕਿੱਥੇ? ਅਖਰੋਟ ਦਾ ਦਰਖਤ ਹੀ ਨਹੀਂ ਇੱਥੇ ਨੇੜੇ ਤੇੜੇ।
हाँ आगे
ਹਾਂ, ਚੱਲੀਏ ਆਪਾਂ ਅੱਗੇ ਚੱਲੀਏ, ਤੈਨੂੰ ਅਖਰੋਟ ਦਾ ਦਰਖਤ ਵੀ ਦਈਏ, ਅਖਰੋਟ ਦਿਖਾਈਏ, ਹੈ ਨਾ।
ਅਖਰੋਟ ਜਿਹੜੇ ਇਹ ਫਿਰ ਤੁਸੀਂ ਉੱਧਰ ਜਾ ਕੇ ਵੇਚਦੇ ਹੋ ਅਖਰੋਟ ਪੰਜਾਬ ਕਾ ਇੱਥੇ ਹੀ ਵਿਕ ਜਾਂਦਾ?
ਪੰਜਾਬ, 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 ਜ਼ਿਲ੍ਹਾ ਮਾਨਸਾ,
ਪੰਜਾਬ ਲੈ। ਠੀਕ ਹੈ।
ਆਪਾਂ ਪੱਕੇ ਮਾਨਸੇ ਦੇ।
ਹੂੰ ਹੂੰ
ਮਾਨਸਾ ਸਰਸਾ ਸੱਬੂ।
ਆਹ ਕਿਹੜਾ ਦਰਖਤ ਆ ਆਹ?
ਇਹ ਉਹ ਹੈ, ਉਹ ਬਿਸਾ ਬੁਸਾ
फ्रेश फ्रेश और फ्रेश मारा है।
ਆ ਸੂਈ ਮੂਈ ਦੀ ਲੱਗ ਗਈ ਉਰੇ ਖੁਰਕ ਓਏ, ਸੂਈ ਮੂਈ ਲੱਗ ਗਈ ਮੇਰੇ ਨਾਲ, ਖੁਰਕ ਲਾਣ ਲੱਗ ਗਈ।
ਸੋਈ ਮੁਈ ਲੱਗ ਗਈ।
ਹੁਣ ਇਹ ਲੋਟ ਕਿਵੇਂ ਹੋਊ?
ਹੁਣ ਇਹ ਲੋਟ ਆਪ ਹੀ ਹੋਊ।
ਆਹ ਸੀ ਅਖਰੋਟ ਹੈ।
ਸੋਈ ਮੁਈ ਆਹ ਅਖਰੋਟ ਦੋ ਦੋ ਲੱਗੇ ਹੁੰਦੇ ਇਹ, ਕੋਈ ਤਿੰਨ ਤਿੰਨ, ਕੋਈ ਦੋ ਦੋ, ਕੋਈ ਇੱਕ ਇੱਕ।
ਅੱਛਾ,
ਆਹ ਅਖਰੋਟ ਇਹ ਪੱਕ ਜਾਂਦੇ ਆ, ਜਦੋਂ ਪੱਕ ਕੇ ਤੇ ਫਿਰ ਆ ਉੱਤੋਂ ਦੀ ਲਾਹ ਕੇ ਤੇ ਫਿਰ ਖਾਣੇ ਪੈਂਦੀ ਹੈ।
ਇਹ ਨੇ ਅਖਰੋਟ ਹੈ। ਹਾਂ, ਅੱਛਾ, ਇਹ ਆਹ ਲਾਉਣਾ ਪੈਂਦਾ ਉੱਤੋਂ ਹੈ।
ਹਾਂ, ਆ ਉੱਤੋਂ ਛਿਲਕਾ।
ਮੈਨੂੰ ਤਾਂ ਐ ਸੀ ਮਹਾ ਕਿਤੇ ਊਂ ਲੱਗਦੇ ਅਖਰੋਟ, ਇਹ ਵੀ ਸਿਆਵਾਂ ਨਾਲ ਦੇ ਨੇ ਹੈ।
ਨਹੀਂ ਨਹੀਂ ਨਹੀਂ, ਸਿਆਵਾਂ ਨਾਲ ਦੇ। ਆ ਦੇ, ਇਹ ਆ ਦੇ ਕਿੰਨੇ ਵੱਡੇ ਆ,
ਹੂੰ, ਆ ਦੇ ਆਹ ਪੱਕਣ ਨੂੰ ਤਿਆਰ ਆ ਮੈਨੂੰ ਲੱਗਦਾ ਛੇਤੀ ਹੈ ਨਾ।
ਪੱਕਣ ਨੂੰ ਤਿਆਰ ਹੈ ਬਸ ਮਹੀਨਾ ਲੱਗ।
ਇਹ ਕਿੰਨੇ ਟਾਈਮ 'ਚ ਪੱਕ ਜਾਣਗੇ ਅਖਰੋਟ?
ਇਹਨਾਂ ਨੂੰ ਵੀ ਬਰਾਬਰ ਇਕੱਠੇ ਪੱਕਦੇ ਆ, ਇਹ
2 महीने में
ਇਕੱਠੇ ਪੱਕਦੇ ਆ?
ਇਕੱਠੇ ਪੱਕਦੇ ਆ।
ਠੀਕ ਹੈ।
ਹਾਂਜੀ ਹਾਂਜੀ।
ਇਹ ਅਖਰੋਟ ਦੇ ਦਰਖਤ ਇਹਨਾਂ ਦੇ।
ਆਹੀ ਆਪਣੀ ਖੇਤੀਬਾੜੀ।
ਇਹ ਖੇਤੀਬਾੜੀ ਹੈ ਇਹਨਾਂ ਦੀ ਸਾਰੀ।
ਹਾਂਜੀ,
ਤੇ ਇੱਥੇ ਇਹ ਕਰ ਫਿਰ ਆਹ ਬੀਜ ਦੇ ਕਾਹਦੇ ਨਾਲੋਂ ਤੁਸੀਂ? ਮੱਕੀ।
मक्की बस ट्रैक्टर नाल बीज
ਪਹਿਲੇ ਬੀਜ ਦਿੰਦੇ ਆ, ਫਿਰ ਇਹ ਆਪ ਹੀ ਚੜ ਜਾਂਦੀ ਆ, ਟਰੈਕਟਰ ਨਾਲ ਬਾਈ ਕਰਦੇ ਆ।
ਅੱਛਾ, ਫਿਰ ਆਪੇ ਉਹ ਪੈਦਾ ਹੋ ਜਾਂਦੀਆਂ।
ਹਾਂਜੀ ਹਾਂਜੀ, ਆਪ ਹੀ ਪੈਦਾ ਹੋ ਜਾਂਦੀ ਹੈ, ਬਾਅਦ ਚ ਗੋਡਾ ਕਰਦੇ ਆ।
ਹੂੰ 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 ਠੀਕ ਹੈ। ਲੈ ਵੀ ਇਹ ਚੀਜ਼, ਇਹ ਖੇਤੀ ਵੀ ਕਰਦੇ ਆ ਇੱਥੇ। ਤੇ ਬਾਕੀ ਜਦੋਂ ਆਪਣੇ ਇੱਧਰ ਪੂਰੀ ਬਰਫ਼ ਹੁੰਦੀ ਆ, ਉਦੋਂ ਇਹ ਉੱਧਰ ਜਾਂਦੇ ਆਪਣੇ ਪੰਜਾਬ 'ਚ।
ਪੰਜਾਬ ਵਿੱਚ
ਆਹ ਅਖਰੋਟ ਵੇਚਣ, ਡਰਾਈ ਫਰੂਟ ਹੋ ਗਏ ਹੋਰ ਹਨਾ। ਬਦਾਮ ਬਦੂਮ ਵੀ ਹੁੰਦੇ ਆ ਉਰੇ
ਬਦਾਮ ਸ੍ਰੀਨਗਰ ਚ ਹੁੰਦੇ ਆ।
ਸ੍ਰੀਨਗਰ 'ਚ?
ਹਾਂ, ਕਿਉਂਕਿ ਇਹ ਏਰੀਆ ਥੋੜਾ ਠੰਡਾ ਹੈ, ਉਹ ਗਰਮੀ ਜ਼ਿਆਦਾ ਹੁੰਦੀ ਹੈ।
ਉਹ ਗਰਮੀ 'ਚ ਹੁੰਦੇ ਆ ਉਹ?
ਉਹ ਨਹੀਂ, ਥੋੜੀ ਗਰਮੀ ਉੱਧਰ ਵੱਧ ਹੁੰਦੀ ਹੈ ਨਾ, ਤਾਂ ਕਰਕੇ ਉੱਧਰ ਹੁੰਦੇ ਆ।
ਅੱਛਾ, ਇੱਥੇ ਠੰਡ ਜ਼ਿਆਦਾ ਹੁੰਦੀ ਹੈ।
ਇੱਧਰ ਠੰਡ ਥੋੜੀ ਜ਼ਿਆਦਾ ਹੁੰਦੀ ਹੈ, ਮੌਸਮ ਦਾ ਕਰਕੇ ਇੱਧਰ ਹੁੰਦੇ ਨਹੀਂ ਉਹ।
ਹੂੰ ਹੂੰ ਸੂਈ ਮੂਈ ਲੱਗ ਗਈ ਨਾਲ। ਆਹ ਦੇਖੋ ਬਈ, ਲੱਕੜਾਂ ਲਈ ਜਾਂਦਾ ਬਾਈ। ਇਹ ਕਿੱਥੋਂ ਲੈ ਕੇ ਆਏ ਨੇ ਓਏ? ਕੋਲ ਇਹਨਾਂ ਉਹ ਘਰ ਬਾਹਲਾ ਸੋਹਣਾ ਓਏ। ਆਪਾਂ ਬਾਈ ਦੇ ਘਰੇ ਰਹੇ ਸੀਗੇ, ਇਹਦਾ ਨਾਂ ਆਸਕਾ, ਤੇ ਇਹਨਾਂ ਦੇ ਘਰ ਆ ਜਿਹੜਾ ਸਾਹਮਣੇ, ਇੱਥੇ ਆਪਾਂ ਰਹੇ ਸੀ ਰਾਤ।
ਹਾਂ ਸਰ,
ਤੇ ਜਿਵੇਂ ਆਪਣੇ ਨਾ ਹਰੇਕ ਘਰੇ ਅਮਰੂਦ ਹੁੰਦਾ ਖੇਤਾਂ ਦੇ ਵਿੱਚ, ਤਾਂ ਇਹਨਾਂ ਦੇ ਆਹ ਸੇਬ ਦਾ ਬੂਟਾ ਹਰੇਕ ਘਰੇ ਹੋਊਗਾ। ਇਹ ਕਿੰਨੇ ਨੇ ਬਈ ਆਪਣੇ ਬੂਟੇ
ਇਹ 100-150 ਬੂਟੇ ਹੈ। ਇੱਧਰ ਘਰ ਬਣਾਉਣਾ ਇੱਕ ਹੋਰ।
ਇੱਧਰ? ਠੀਕ ਆ। ਆਹ ਆਲੂ ਲਾਏ ਹੋਇਆ?
ਆਲੂ।
ਆਲੂ। ਇਹ ਖੇਤੀ ਵੀ ਇੱਥੇ ਬਈ ਇੱਥੇ ਐਂ ਕਰਦੇ ਆ ਆਪਦੇ ਘਰ ਦੇ ਸਾਹਮਣੇ। ਤੇ ਆਹ ਬੋਤਲ ਕਾਹਦੇ ਖਾਤਰ ਟੰਗੀ ਇਹਦੇ ਬੂਟੇ ਤੇ?
ਇਹ ਇਹਨਾਂ ਨਾਲ ਇੱਕ ਦਵਾਈ ਹੁੰਦੀ ਹੈ ਇਹਦੇ ਵਿੱਚ।
ਇਹ ਦਵਾਈ ਹੁੰਦੀ ਆ ਇਹ। ਠੀਕ ਹੈ। ਤੇ ਬਈ ਰਾਤ ਆਹ ਘਰੇ ਰਹੇ ਸੀ ਆਪਾਂ। ਇਹ ਤੁਹਾਨੂੰ ਘਰ ਦਿਖਾਉਂਦੇ ਆਪਾਂ ਥੋੜਾ ਜਿਹਾ ਅੰਦਰੋਂ ਜਿੱਥੇ ਰਹੇ ਸੀ। ਇਹ ਸਾਰਾ ਲੱਕੜ ਦਾ ਹੈ ਬਈ।
ਹਾਂ,
ਇਹ ਲੱਕੜ ਦਾ ਬਣਾਉਣ ਦਾ ਕੀ ਕਾਰਨ ਆ?
ਇਹ ਵਧੀਆ ਰਹਿੰਦਾ ਹੈ, ਸਿਆਲ ਵਿੱਚ ਗਰਮੀ ਗਰਮ ਹੁੰਦਾ ਹੈ।
ਇਹ ਸਿਆਲ ਵਿੱਚ ਗਰਮ ਹੁੰਦਾ।
ਹਾਂ,
ਠੀਕ ਹੈ। ਇਹ ਰਸੋਈ ਹੈ ਆਪਣੀ?
ਆਪਣੀ ਰਸੋਈ ਅਫਰਾ ਵੀਡੀਓ।
ਅੱਛਾ, ਵਾਲੇਕੁਮ ਸਲਾਮ। ਠੀਕ ਹੈ। ਇੱਥੇ ਖਾਣਾ ਬਣਾ ਕੇ ਇੱਥੇ ਹੀ ਖਾਂਦੇ ਹੋ ਬਈ ਫਿਰ ਬਹਿ ਕੇ?
ਹਾਂ, ਬਸ ਇੱਥੇ।
ਠੀਕ ਹੈ।
ਹਾਂ, ਮਾਲ ਪਸ਼ੂ।
ਤੇ ਬਾਕੀ ਉੱਧਰ ਗਿਆ ਹੋਇਆ ਨਾ ਬੜੀ ਬਾਈਕ।
ਬਾਕੀ ਉੱਪਰ ਗਿਆ ਇੱਕ ਆ ਗਾਂ ਉਰੇ ਰੱਖੀ।
ਇੱਕ ਇਹ ਵੀ ਦੁੱਧ ਖਾਤਰ ਘਰੇ ਰੱਖੀ ਹੋਈ ਆ। ਆ ਇਹਨਾਂ ਨੂੰ ਤੂੰ ਹੀ ਕੀਤੀ ਹੋਈ ਆ?
ਹਾਂ, ਮੱਖੀਆਂ ਵਾਸਤੇ।
ਮੱਖੀਆਂ ਵਾਸਤੇ। ਇੱਕ ਇੱਕ ਗਾਂ ਹੀ ਰੱਖੀ ਆ ਬਸ ਉਰੇ?
ਹਾਂ, ਉਰੇ ਇੱਕ ਹੀ ਰੱਖੀ।
ਬਾਕੀ ਉਧਰ ਬੜੀ ਬਾਈਕ ਹੈ ਨਾ ਚਾਰਨ ਖਾਤਰ।
ਹਾਂ।
ਇੱਥੇ ਬਈ ਜਿਹੜੇ ਘਰ ਮੂਹਰੇ ਦੇਖੋਗੇ ਤਾਂ ਸੇਬਾਂ ਦੇ ਬਾਗ ਨੇ, ਇਹ ਇਹਦੀ ਖੇਤੀ ਕਰਦੇ ਆ ਸੇਬਾਂ ਦੀ।
ਕੁੰਦੀਆਂ ਨਾਜ਼ਰਾ ਹੀ।
ਤੇ ਕੱਲੀ ਤੇ।
ਉਹ ਦੁਆ क्या वन।